ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਵੇਂ ਪੰਜਾਬੀ ਇੰਡਸਟਰੀ ਵਾਲੇ ਆਪਣੀਆਂ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ। ਇੱਕ ਹੁਣ ਟ੍ਰੇਲਰ ਰਿਲੀਜ਼ ਹੋਇਆ ਹੈ ਨਿੱਕਾ ਜ਼ੈਲਦਾਰ 4 ਦਾ, ਉਸ ਦੇ ਵਿੱਚ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਮੈਂ ਸਕਰੀਨਸ਼ਾਟ ਲੈਤਾ ਹੋਇਆ ਉਸ ਟ੍ਰੇਲਰ ਦੇ ਵਿੱਚੋਂ। ਨੀਰੂ ਬਾਜਵਾ ਦੇ ਹੱਥ ਦੇ ਵਿੱਚ ਸਿਗਰਟ ਹੈ, ਉਹ ਸਿਗਰਟ ਪੀ ਰਹੀ ਹੈ, ਅਗਲੇ ਪਾਸੇ ਐਮੀ ਵਿਰਕ ਖੜਿਆ ਹੈ। ਮੈਂ ਪੁੱਛਣਾ ਚਾਹੁੰਦਾ ਐਮੀ ਵਿਰਕ ਨੂੰ ਕਿ ਪੱਗ ਬੰਨ੍ਹ ਕੇ ਲਵੇ ਇੱਕ ਤੇਰੇ ਔਰਤ ਸਿਗਰਟ ਪੀ ਰਹੀ ਹੈ, ਤੁਸੀਂ ਉਹ ਪਰਦੇ ਦੇ ਉੱਤੇ ਦਿਖਾ ਰਹੇ ਹੋ, ਤੁਸੀਂ ਸਿਨੇਮਿਆਂ ਦੇ ਵਿੱਚ ਦਿਖਾਓਗੇ ਇਹੋ ਜਿਹੀਆਂ ਚੀਜ਼ਾਂ? ਹੁਣ ਮੈਂ ਟ੍ਰੇਲਰ ਦੇਖਿਆ, ਟ੍ਰੇਲਰ ਦੇ ਵਿੱਚ ਇੱਕ ਪਿੰਡ ਦੀ ਨੂੰਹ ਨੂੰ ਦਾਰੂ ਪੀਂਦੇ ਹੋਏ ਦਿਖਾਇਆ ਗਿਆ ਹੈ ਸਾਰੇ ਟ੍ਰੇਲਰ ਦੇ ਵਿੱਚ। ਫਿਲਮ ਦੇ ਵਿੱਚ ਵੀ ਇਹੀ ਹੈ ਕਿ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਪਿੰਡਾਂ ਦੇ ਵਿੱਚ ਕੋਈ ਔਰਤ ਦਾਰੂ ਪੀਂਦੀ ਹੈ, ਆਪਾਂ ਨੇ ਦੇਖੀ ਹੈ ਕੋਈ ਆਪਣੇ ਆਂਢ ਗੁਆਂਢ 'ਚ, ਆਪਣੇ ਘਰਾਂ 'ਚ? ਆਪਾਂ ਤਾਂ ਨਹੀਂ ਦੇਖੀ ਹੈਗੀ। ਹਾਂ, ਸ਼ਹਿਰਾਂ ਦੇ ਵਿੱਚ ਇਹ ਕਲਚਰ ਚੱਲਦਾ ਹੋਊਗਾ, ਸ਼ਹਿਰਾਂ ਦੇ ਵਿੱਚ ਕੋਈ ਘਰੇ ਵੀ ਔਰਤ ਦਾਰੂ ਪੀਂਦੀਆਂ ਹੋਣੀਆਂ, ਪੱਬਾਂ ਕਲੱਬਾਂ 'ਚ ਤਾਂ ਕੁੜੀਆਂ ਪੀਂਦੀਆਂ ਹੀ ਪੀਂਦੀਆਂ ਨੇ, ਪਰ ਪਿੰਡਾਂ ਦੇ ਵਿੱਚ ਨਹੀਂ ਜਿਵੇਂ ਪਿੰਡਾਂ ਨੂੰ ਇਹਨਾਂ ਨੇ ਦਿਖਾਇਆ ਹੈ। ਦਾਰੂ ਦਾਰੂ ਕੀ, ਸਿਗਰਟ ਪੀਂਦੀ ਵੀ ਦਿਖਾਉਣ ਲੱਗ ਰਹੇ ਨੇ, ਉਹ ਵੀ ਪੱਗ ਬੰਨ੍ਹ ਕੇ। ਇੱਕ ਨਾਮਵਰ ਕਲਾਕਾਰ, ਇੱਕ ਐਕਟਰ ਉਹਦੇ ਕੋਲ ਖੜਿਆ ਹੈ। ਜਦੋਂ ਇਹ ਸੀਨ ਫਿਲਮਾਇਆ ਗਿਆ ਸੀ ਕਿ ਮਾੜਾ ਮੋਟਾ ਖਿਆਲ ਵੀ ਨਹੀਂ ਆਇਆ ਐਮੀ ਵਿਰਕ ਨੂੰ ਕਿ ਮੇਰੇ ਸਿਰ ਤੇ ਪੱਗ ਹੈ, ਕਿ ਲਵੇ ਇੱਕ ਔਰਤ ਸਿਗਰਟ ਪੀ ਰਹੀ ਹੈ, ਸ਼ੂਟਿੰਗ ਕਰ ਰਹੇ ਆ, ਉਹ ਕੱਲ੍ਹ ਨੂੰ ਪਰਦੇ ਤੇ ਵੀ ਆਊਗਾ, ਕੱਲ੍ਹ ਨੂੰ ਸਿਨੇਮੇ ਘਰਾਂ 'ਚ ਵਿੱਚ ਵੀ ਲੱਗੂਗਾ। ਇਹ ਸੋਚਣ ਵਾਲੀ ਗੱਲ ਹੈ। ਜਦੋਂ ਇਹਨਾਂ ਨੂੰ ਬੱਚੇ ਆਪਣੇ ਦੇਖਣਗੇ ਤਾਂ ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਹੁਣ ਵਾਲੇ ਬੱਚੇ ਇਹਨਾਂ ਨੂੰ ਆਈਡਲ ਮੰਨਦੇ ਆ, ਇਹਨਾਂ ਕਲਾਕਾਰਾਂ ਨੂੰ, ਇਹਨਾਂ ਐਕਟਰਾਂ ਨੂੰ। ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿ ਭਈਆਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਹੈ, ਦੂਜੇ ਪਾਸੇ ਤੁਸੀਂ ਇਹ ਦੇਖ ਲਓ ਕਿ ਫਿਲਮਾਂ ਦੇ ਵਿੱਚ ਇਹ ਦਿਖਾ ਕੀ ਰਹੇ ਨੇ। ਮੈਨੂੰ ਲੱਗਦਾ ਇਹ ਤੀਜੀ ਚੌਥੀ ਫਿਲਮ ਹੋਊਗੀ ਜਿਸ ਦੇ ਵਿੱਚ ਇੱਕ ਔਰਤ ਨੂੰ, ਪੰਜਾਬੀ ਕੁੜੀ ਨੂੰ ਦਾਰੂ ਪੀਂਦੇ ਦਿਖਾਇਆ ਹੋਇਆ ਇਹਨਾਂ ਨੇ। ਆਹ ਫਿਲਮਾਂ ਮੈਂ ਸਕਰੀਨ ਤੇ ਲਾ ਦਿੰਦਾ, ਇਹਨਾਂ ਫਿਲਮਾਂ ਦੇ ਵਿੱਚ ਇੱਕ ਕੁੜੀ ਨੂੰ ਦਾਰੂ ਪੀਂਦੇ ਹੋਏ ਦਿਖਾਇਆ ਜਾ ਰਿਹਾ ਹੈ। ਇਹ ਕਹਾਣੀ ਹੈ ਜਿਹੜੀ ਕਿੱਧਰ ਨੂੰ ਜਾ ਰਹੀ ਹੈ, ਤੁਸੀਂ ਆਪ ਸਿਆਣੇ ਹੋ, ਤੁਸੀਂ ਆਪ ਹਿਸਾਬ ਲਾ ਕੇ ਦੇਖੋ ਕਿ ਸਾਨੂੰ ਇਹ ਸਿਨੇਮੇ ਵਾਲੇ ਇਹ ਪਰੋਸ ਕੀ ਰਹੇ ਨੇ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਜੇਕਰ ਕਿਤੇ ਸਰਦਾਰ ਬੰਦਾ ਖੜਿਆ ਹੋਵੇ, ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਲਵੇ ਕੋਈ ਬੀੜੀ ਸਿਗਰਟ ਲਾ ਜੇ। ਤੁਸੀਂ ਫਿਲਮਾਂ ਦੇ ਵਿੱਚ ਇੱਕ ਔਰਤ ਨੂੰ ਹੀ ਦਿਖਾ ਰਹੇ ਹੋ ਕਿ ਲਵੇ ਪੱਗ ਬੰਨ੍ਹ ਕੇ ਬੰਦਾ ਖੜਿਆ ਹੈ, ਹਾਲਾਂਕਿ ਕਰੈਕਟਰ ਦੇ ਵਿੱਚ ਇਹ ਨੀਰੂ ਬਾਜਵਾ ਦਾ ਪਤੀ ਹੈ। ਇੱਕ ਪਤਨੀ ਇੱਕ ਘਰ ਦੇ ਵਿੱਚ ਆਪਦੇ ਪਤੀ ਦੇ, ਆਪਦੇ ਸਹੁਰੇ ਦੇ, ਆਪਦੇ ਦਿਓਰ ਦੇ, ਆਪਦੀ ਸੱਸ ਦੇ ਸਾਹਮਣੇ ਸਿਗਰਟ ਪੀ ਰਹੀ ਹੈ। ਇਹ ਪੰਜਾਬ ਦੇ ਪਿੰਡ ਦੇ ਵਿੱਚ ਤਾਂ ਮੈਂ ਤਾਂ ਕਿਤੇ ਵੀ ਦੇਖਿਆ ਨਹੀਂ ਹੈਗਾ। ਇਹ ਪਤਾ ਨਹੀਂ ਕਿਹੜੇ ਪੰਜਾਬ ਦੇ ਵਿੱਚ ਦੇਖ ਕੇ ਆਏ ਨੇ ਕਿ ਇੱਕ ਪੰਜਾਬ ਦੇ ਪਿੰਡ ਦੀ ਨੂੰਹ ਦਾਰੂ ਪੀਂਦੀ ਹੈ ਤੇ ਆਪਦੇ ਸੱਸ ਸਹੁਰੇ ਸਾਹਮਣੇ, ਸਾਰੇ ਟੱਬਰ ਦੇ ਸਾਹਮਣੇ ਸਿਗਰਟਾਂ ਲਾਉਂਦੀ ਹੈ। ਇਹ ਪਤਾ ਨਹੀਂ ਕਿੱਥੋਂ ਕਹਾਣੀ ਚੱਕ ਕੇ ਲਿਆਉਂਦੇ ਨੇ, ਕਿੱਥੋਂ ਨਾ। ਸਾਡੇ ਪਿੰਡਾਂ ਦੇ ਵਿੱਚ ਜੇਕਰ ਕੋਈ ਬੀੜੀ ਜਰਦਾ ਪੀਂਦਾ ਵੀ ਹੈ ਕੋਈ ਮਾਤੜ, ਉਹਦੀ ਵੀ ਤਾਕਤ ਨਹੀਂ ਹੁੰਦੀ ਕਿ ਉਹ ਆਪਦੇ ਟੱਬਰ ਦੇ ਸਾਹਮਣੇ ਬੀੜੀ ਜਾਂ ਜਰਦਾ ਮਲ ਲੇ। ਇਹਨਾਂ ਨੇ ਇੱਕ ਔਰਤ ਨੂੰ ਹੀ ਦਿਖਾ ਰੱਖਿਆ ਪੱਟੂਆਂ ਨੇ। ਮਨੋਰੰਜਨ ਦੇ ਨਾਮ ਤੇ ਆਹ ਦੇਖ ਲਓ ਕੀ ਕੁਛ ਪਰੋਸ ਰਹੇ ਨੇ ਇਹ ਲੋਕ ਆਪਾਂ ਨੂੰ।